ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਮਹਿਤਾ ਚੌਂਕ ਵਿਖੇ ਆਪਣਾ ਅ, ਸਰਪੰਚ ਸਾਡੇ ਅਜੇ ਗਾਂਧੀ ਜੀ, ਅ, ਕੇਵਲ ਸਿੰਘ ਜੀ, ਸਾਡੇ ਬਲਾਕ ਪ੍ਰਧਾਨ, ਸਾਡੇ ਸਾਰੇ ਹੀ ਮੋਹਤਬਰ ਮੈਂਬਰ ਸਾਹਿਬ, ਸਾਡੇ ਸਾਡੇ ਅ, ਵੀਰ ਆਪਣੇ ਪ੍ਰਧਾਨ ਜੀ ਇਕੱਠੇ ਹੋਏ ਜੀ। ਇੱਥੇ ਅੱਜ ਬੜੀ ਵੱਡਾ ਜਿਹੜਾ ਵਾ ਉਹ ਖੁਸ਼ੀ ਦਾ ਜਿਹੜਾ ਵਾ ਉਹ ਮੌਕਾ ਵਾ ਕਿ ਪੰਜਾਬ ਦੇ ਵਿੱਚ ਜਿਹੜਾ ਸਾਡਾ ਬਹੁਤ ਅ, ਜਿਹੜੇ ਅ, ਅ, ਵਧੀਆ ਲੀਡ ਦੇ ਨਾਲ ਸਾਰੇ ਜਿਹੜੇ ਕੈਂਡੀਡੇਟ ਆ, ਚਵਾਂ ਚੋਂ ਸਾਡੇ ਸਾਡੇ ਤਿੰਨ ਕੈਂਡੀਡੇਟ ਆ, ਉਹ ਵੱਡੀ ਲੀਡ ਦੇ ਨਾਲ ਜਿਹੜੇ ਕਿ ਆਪਣੇ ਆਪ ਨੂੰ ਜਿਹੜੇ ਅ, ਬਹੁਤ ਅ, ਕਹਿੰਦੇ ਕਹਾਉਂਦੇ ਅ, ਸੀਗੇ ਅ, ਜਿਹੜੇ ਅ, ਬੰਦੇ, ਉਹਨਾਂ ਨੂੰ ਆਪਣਾ ਵੱਡੀ ਲੀਡ ਦੇ ਨਾਲ ਹਰਾ ਕੇ ਤੇ ਆਮ ਲੋਕ ਜਿਹੜੇ ਆਮ ਲੋਕ ਜਦੋਂ ਅ, ਜਾਗਦੇ ਆ, ਉਦੋਂ ਆਮ ਲੋਕਾਂ ਦੀ ਜਿਹੜੀ ਸਰਕਾਰ ਆ, ਉਹਦਾ ਜਿੱਦਾਂ ਵਿਕਾਸ ਦੇ ਅ, ਕਾਰਜਾਂ ਦੇ ਉੱਤੇ ਲੋਕਾਂ ਨੇ ਜਿਹੜਾ ਆਮ ਆਦਮੀ ਪਾਰਟੀ ਨੂੰ ਬੜਾ ਵੱਡਾ ਫਤਵਾ ਦਿੱਤਾ। ਸਰਦਾਰ ਭਗਵੰਤ ਸਿੰਘ ਜੀ ਅ, ਮਾਨ ਸਾਹਿਬ ਨੂੰ ਅ, ਇਹਨਾਂ ਨੇ ਪੰਜਾਬੀਆਂ ਨੇ ਬਹੁਤ ਵੱਡਾ ਜਿਹੜਾ ਵਾ ਉਹ ਅ, ਇੱਕ ਅ, ਬੜਾ ਵੱਡਾ ਫਤਵਾ ਦਿੱਤਾ। ਸਾਡੇ ਅ, ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਜੀ ਨੇ ਵੀ ਉੱਥੇ ਜਾ ਕੇ ਜਿਹੜੀ ਆਪਣੀ ਮਿਹਨਤ ਕੀਤੀ ਆ, ਉਹ ਸਾਰੇ ਸਾਥੀਆਂ ਨੇ ਜਾ ਕੇ ਉੱਥੇ ਕੰਪੇਨ ਕੀਤੀ ਆ ਤੇ ਵੱਡਾ ਜਿਹੜਾ ਵਾ ਉਹ ਅ, ਆਮ ਆਦਮੀ ਪਾਰਟੀ ਨੂੰ ਫਤਵਾ ਮਿਲਿਆ ਵਾ। ਜਿਹੜੇ ਕਿ ਵੱਡੇ ਵੱਡੇ ਧੁਰੰਧਰ ਜਿਹੜੇ ਸੀਗੇ ਅ, ਆਪਣਾ ਪਾਰਟੀਆਂ ਦੇ ਬੰਦੇ, ਉਹਨਾਂ ਨੂੰ ਅ, ਵੱਡੀ ਲੀਡ ਨਾਲ ਜਨਤਾ ਨੇ ਹਰਾ ਕੇ ਤੇ ਇੱਕ ਦੱਸ ਦਿੱਤਾ ਵਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਤਰੀਕੇ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਕੰਮ ਹੋ ਰਹੇ ਆ, ਵਿਕਾਸ ਦੇ ਕੰਮ ਹੋ ਰਹੇ ਆ, ਐਜੂਕੇਸ਼ਨ ਤੇ ਕੰਮ ਹੋ ਰਹੇ ਆ, ਹੈਲਥ ਦੇ ਤੇ ਕੰਮ ਹੋ ਰਹੇ ਆ, ਨੌਕਰੀਆਂ ਜਿਹੜੀਆਂ ਵਾ ਅੱਜ ਪੰਜਾਹ ਹਜ਼ਾਰ ਤੋਂ ਉੱਤੇ ਅੱਜ ਵੀ ਅ, ਸਰਦਾਰ ਭਗਵੰਤ ਸਿੰਘ ਜੀ ਮਾਨ, ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਜੀ ਨਿਯੁਕਤੀ ਪੱਤਰ ਚੰਡੀਗੜ੍ਹ ਦੇ ਵਿੱਚ ਤੇਰਾਂ ਸੌ ਅ, ਜਿਹੜੇ ਆ ਬਿਜਲੀ ਬੋਰਡ ਦੇ ਜਿਹੜੇ ਮੁਲਾਜ਼ਮ ਉਹਨਾਂ ਨੂੰ ਦੇ ਰਹੇ ਆ। ਹੋਰ ਵੀ ਜਿਹੜੇ ਵਿਕਾਸ ਦੇ ਸਾਡੇ ਮਹਿਤੇ ਚੌਂਕ ਦੇ ਵਿੱਚ ਕਰੋੜਾਂ ਰੁਪਈਆਂ ਦੇ ਜਿਹੜੇ ਪ੍ਰੋਜੈਕਟ ਆ, ਉਹ ਅ, ਦੇ ਕੇ ਸਾਡਾ ਮਹਿਤੇ ਚੌਂਕ ਦਾ ਜਿਹੜਾ ਵਾ ਵਿਕਾਸ ਜਿਹੜਾ ਵਾ ਉਹ ਬੜੀ ਤੇਜ਼ੀ ਦੇ ਨਾਲ ਹੋ ਰਿਹਾ ਵਾ। ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਹੋਰ ਵੀ ਇੱਕ ਆਪਣੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਜੀ ਦੀ ਤਰਫੋਂ ਅ, ਸਾਰੇ ਇਲਾਕੇ ਦੇ ਵਿੱਚ, ਸਾਰੇ ਜੰਡਿਆਲੇ ਹਲਕੇ ਦੇ ਵਿੱਚ ਵੱਡੇ ਅ, ਜਿਹੜਾ ਵਾ ਲੈਵਲ ਦੇ ਉੱਤੇ ਵਿਕਾਸ ਦੇ ਕੰਮ, ਅ, ਚਾਹੇ ਸਕੂਲਾਂ ਦਾ ਕੰਮ ਹੋਵੇ, ਚਾਹੇ ਹੈਲਥ ਦਾ ਕੰਮ ਹੋਵੇ, ਤੇ ਸਾਰਿਆਂ ਨਾਲੋਂ ਵੱਡੀ ਗੱਲ ਆ ਅ, ਬਿਜਲੀ ਦੇ ਖੇਤਰ ਦੇ ਵਿੱਚ ਨੱਬੇ ਪਰਸੈਂਟ ਲੋਕਾਂ ਨੂੰ ਜਿਹੜਾ ਬਿਜਲੀ ਦਾ ਬਿੱਲ ਆ ਇਹ ਜ਼ੀਰੋ ਆ ਰਿਹਾ ਵਾ। ਤੇ ਜ਼ੀਰੋ ਆਉਣ ਦੇ ਬਾਵਜੂਦ ਵੀ ਇਹ ਮਹਿਕਮਾ ਜਿਹੜਾ ਵਾ ਫਸਟ ਟਾਈਮ ਹੋਇਆ ਵਾ ਜਿਹੜਾ ਪ੍ਰੋਫਿਟ ਦੇ ਵਿੱਚ ਜਾ ਰਿਹਾ ਵਾ। ਹੋਰ ਵੀ ਜਿਹੜੇ ਆ ਸਾਡੇ ਵਿਕਾਸ ਦੇ ਕੰਮ ਆ, ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਜਿਹੜੇ ਕੰਮ ਆ ਉਹ ਵੇਖਣ ਨੂੰ ਤੁਹਾਨੂੰ ਮਿਲਣਗੇ। ਹੋਰ ਵੀ ਇੱਕ ਦੋ ਦਿਨ ਦੇ ਵਿੱਚ ਹੀ ਸਾਡੇ ਹਲਕੇ ਦੇ ਵਿੱਚ ਕੈਬਨਿਟ ਮੰਤਰੀ ਅ, ਜਿਹੜੇ ਸਾਡੇ ਵਧੀਆ ਜਿਹੜੀਆਂ ਅ, ਸੜਕਾਂ ਦੇ ਜਿਹੜੇ ਕੰਮ ਹੀ, ਜਿੱਦਾਂ ਇੱਥੋਂ ਚੂੰਗ ਤੋਂ ਜਿਹੜੀ ਬੁੱਝਿਆਂ ਵਾਲੀ ਨੂੰ ਗਾੜੀ ਸੂਏ ਤੱਕ ਜਾਂਦੀ, ਉਹਨੂੰ ਸੜਕ ਚੌੜੀ ਕਰਨ ਦਾ ਜਿਹੜਾ ਵਾ ਉਹ ਨੀਂਹ ਪੱਥਰ ਰੱਖਣਗੇ। ਹੋਰ ਵੀ ਵਿਕਾਸ ਦੇ ਜਿਹੜੇ ਕਾਰਜ ਆ ਸਾਡੇ ਇੱਦਾਂ ਹੀ ਨਿਰੰਤਰ ਜਾਰੀ ਰਹਿਣਗੇ ਤੇ ਸਾਰੇ ਹੀ ਆਪਾਂ ਸੰਗਤ ਨੂੰ ਤੇ ਸਾਰੇ ਹੀ ਜਿਹੜੇ ਆ ਹਲਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਆ ਵੀ ਤਕੜੇ ਹੋ ਕੇ ਇਹ ਆਮ ਆਦਮੀ ਪਾਰਟੀ ਦਾ ਸਾਥ ਦਿਓ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੱਡੇ ਲੈਵਲ ਦੇ ਉੱਤੇ ਵਿਕਾਸ ਜਿਹੜਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕਾਂ ਨੇ ਜਿਹੜਾ ਆਮ ਆਦਮੀ ਪਾਰਟੀ ਨੂੰ ਚਾਰ ਦੇ ਵਿੱਚੋਂ ਤਿੰਨ ਸੀਟਾਂ ਜਿਤਾ ਕੇ ਫਤਵਾ ਦਿੱਤਾ ਆ, ਉਹਦੇ ਵਾਸਤੇ ਮੈਂ ਸਾਰੇ ਵੋਟਰਾਂ ਦਾ, ਖਾਸ ਕਰਕੇ ਉਹ ਹਲਕੇ ਦੇ ਜਿਹੜੇ ਵੋਟਰ ਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਆ।
ਹਾਂਜੀ ਹਾਂਜੀ। ਮੈਂ ਆਉਣਾ ਵਾਂ ਕੱਲ੍ਹ।
ਮੈਂ ਆਪਣੀ ਪੰਚਾਇਤ ਚੌਂਕ ਮਹਿਤਾ ਦੀ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਖੁਸ਼ੀ ਦਾ ਇਜ਼ਹਾਰ ਕਰਦਾ ਆ ਕਿ ਜਿਹੜਾ ਲੋਕਾਂ ਨੇ ਭਾਰੀ ਬਹੁਮਤ ਦੇ ਨਾਲ ਫਤਵਾ ਦਿੱਤਾ ਆ ਤੇ ਸਾਡੀ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਦੇ ਕੰਮਾਂ ਤੇ ਮੋਹਰ ਲਾਈ ਆ, ਤੇ ਜਿਹੜੇ ਉਹਨਾਂ ਨੇ ਵਿਕਾਸ ਜਾਂ ਜਿਹੜੇ ਪ੍ਰੋਜੈਕਟ ਪੰਜਾਬ ਦੇ ਵਿੱਚ ਲਿਆਂਦੇ ਆ ਜਾਂ ਹਲਕੇ 'ਚ ਲਿਆਂਦੇ ਆ, ਉਹਨਾਂ ਦੇ ਮੋਹਰ ਲਾਈ ਆ।
ਬਹੁਤ ਵਧੀਆ, ਤੁਸੀਂ ਸੁਣਾਓ? ਹਾਂਜੀ ਹਾਂਜੀ, ਮੈਂ ਇੱਥੇ ਕੰਮ ਕਰਨ ਮੈਂ ਆਉਣਾ। ਆਉਣਾ ਮੈਂ। ਆਉਣਾ ਮੈਂ ਆਉਣਾ। ਹਾਂਜੀ। ਲੱਗ ਜਾਣਾ ਪੰਦਰਾਂ ਵੀਹ ਮਿੰਟ।
ਤੇ ਇਹ ਜਿਹੜੀ ਜਿਹੜੀਆਂ ਇਹ ਜਿੱਤਾਂ ਹੁੰਦੀਆਂ ਵਿੱਚ ਵਿੱਚ, ਇਹ ਹਰ ਪਾਰਟੀ ਦੀ, ਸੱਤਾਧਾਰੀ ਪਾਰਟੀ ਦੀ ਖਾਸ ਕਰਕੇ ਇੱਕ ਆਕਸੀਜਨ ਦਾ ਕੰਮ ਕਰਦੀ ਆ। ਵੀ ਜਦੋਂ ਇਹਦੇ ਨਾਲ ਕੀ ਆ ਕਿ ਪਾਰਟੀ ਦੇ ਜਿਹੜੇ ਹੁਕਮਰਾਨ ਹੁੰਦੇ ਉਹਨਾਂ ਦਾ ਹੋਰ ਵਧੀਆ ਉਤਸ਼ਾਹ ਮਿਲਦਾ ਕਿ ਹੋਰ ਵਧੀਆ ਤਰੀਕੇ ਨਾਲ ਅਸੀਂ ਕੰਮ ਕਰੀਏ, ਇਲਾਕੇ ਦੇ ਜਾਂ ਪੰਜਾਬ ਦੇ ਜਾਂ ਹੋਰ ਜਿਹੜੇ ਵਿਕਾਸ ਦੇ ਕੰਮ ਆ ਆਪਾਂ ਸਿਰੇ ਚੜ੍ਹਾਈਏ। ਤੇ ਮੈਂ ਜ਼ਿਆਦੀਆਂ ਗੱਲਾਂ ਨਹੀਂ ਕਰਨੀਆਂ ਤੇ ਮਹਿਤੇ ਚੌਂਕ ਦੀ ਆਪਾਂ ਗੱਲ ਕਰਦੇ ਹਾਂ। ਮਹਿਤੇ ਚੌਂਕ ਦੇ ਵਿੱਚ ਸਾਡੇ ਜਿਹੜੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਜੀ ਈਟੀਓ ਆ, ਇਹਨਾਂ ਦੀ ਰਹਿਨਮਾਈ ਹੇਠ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਲਗਭਗ ਦੋ ਕਰੋੜ ਦੇ ਜਿਹੜੇ ਪ੍ਰੋਜੈਕਟ ਚੱਲਦੇ ਪਏ ਆ, ਤੇ ਹੋਰ ਜਿਹੜੇ ਵੱਡੇ ਪ੍ਰੋਜੈਕਟ ਜਿਹੜੇ ਆ ਉਹ ਸਾਡੀ ਨਜ਼ਰਾਂ ਦੇ ਵਿੱਚ ਹੈਗੇ ਆ, ਜਿਹੜੇ ਮੰਤਰੀ ਸਾਹਿਬ ਦੀ ਦੇਖ ਰੇਖ 'ਚ ਲਿਆਂਦੇ ਆ, ਉਹ ਵੀ ਜਲਦੀ ਜਿਹੜੇ ਆ ਆਪਾਂ ਉਹਨਾਂ ਕੋਲੋਂ ਸ਼ੁਰੂ ਕਰਵਾ ਲੈਣੇ ਆ। ਤੇ ਫਿਰ ਮੈਂ ਤਹਿ ਦਿਲੋਂ ਸਾਰੇ ਵੋਟਰਾਂ ਦਾ, ਸਪੋਰਟਰਾਂ ਦਾ, ਆਪਣੀ ਪੰਚਾਇਤ ਵੱਲੋਂ ਵੀ ਸਾਰਿਆਂ ਦਾ ਧੰਨਵਾਦ ਕਰਦਾ ਆ ਕਿ ਜਿਨ੍ਹਾਂ ਨੇ ਚਾਰ ਸੀਟਾਂ ਦੇ ਵਿੱਚੋਂ ਤਿੰਨ ਸੀਟਾਂ ਸਾਨੂੰ ਜਿਤਾ ਕੇ ਇੱਕ ਫਤਵਾ ਦਿੱਤਾ ਆ। ਇੰਨੀਆਂ ਗੱਲਾਂ ਦਾ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਹਰਭਜਨ ਸਿੰਘ ਈਟੀਓ ਜਿੰਦਾਬਾਦ, ਸਰਦਾਰ ਹਰਭਜਨ ਸਿੰਘ ਈਟੀਓ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।